ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅਗਰ ਤੁਸੀਂ ਰੋਜ਼ ਜਾਂਦੇ ਹੋ, ਸਾਈਕਲ, ਸਕੂਟਰਾਂ, ਮੋਟਰਸਾਈਕਲਾਂ ਤੇ ਸਫ਼ਰ ਕਰਦੇ ਹੋ, ਮੋਟਰ ਗੱਡੀਆਂ ਵਿੱਚ ਸਫ਼ਰ ਕਰਦੇ ਹੋ, ਤਾਂ ਇਹ ਸਭ ਖਬਰ ਤੁਹਾਡੇ ਲਈ ਆ ਕਿ ਹੁਣ ਈ ਚਲਾਨ ਜੋ ਸ਼ੁਰੂ ਹੋ ਗਏ ਨੇ, ਆਟੋਮੈਟਿਕ ਚਲਾਨ ਜਿਹਨੂੰ ਕਹਿੰਦੇ ਆ, ਉਹ ਸ਼ੁਰੂ ਹੋ ਗਏ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਦੋਂ ਤੁਹਾਡੇ ਵਹੀਕਲ ਦੀ ਫੋਟੋ ਖਿੱਚ ਕੇ ਤੁਹਾਡੇ ਘਰ ਵਾਲੇ ਐਡਰੈਸ ਤੇ ਪਹੁੰਚ ਜਾਣੀ ਆ ਤੇ ਤੁਹਾਡੇ ਉੱਪਰ ਗੱਡੀ ਦਾ ਬਕਾਇਦਾ ਮੋਟਰ ਗੱਡੀ ਦਾ ਨੰਬਰ ਹੋਊਗਾ ਤੇ ਉਸ ਦੇ ਉੱਪਰ ਤੁਹਾਡਾ ਚਲਾਨ ਲਿਖਿਆ ਹੋਊ। ਜੇ ਤੁਸੀਂ ਲਾਲ ਬੱਤੀ ਟੱਪਦੇ ਹੋ, ਬਿਨਾਂ ਹੈਲਮਟ ਤੋਂ ਜਾਂਦੇ ਹੋ, ਤਾਂ ਵੀ ਤੁਹਾਡਾ ਚਲਾਨ ਨਿਸ਼ਚਿਤ ਹੋਊਗਾ। ਤੁਹਾਨੂੰ ਕੋਈ ਰੋਕੂਗਾ ਨਹੀਂ, ਪਰ ਤੁਹਾਡਾ ਚਲਾਨ ਘਰੇ ਪਹੁੰਚ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਦੋਂ ਤੁਹਾਡਾ ਚਲਾਨ ਕੱਟਿਆ ਗਿਆ। ਸੋ ਕਿਹੜੀ ਕਿਹੜੀ ਜਗ੍ਹਾ ਲੁਧਿਆਣੇ ਇਹ ਸੇਵਾ ਸ਼ੁਰੂ ਹੋ ਗਈ ਆ, ਤਾਂ ਸਾਰੇ ਧਿਆਨ ਨਾਲ ਜ਼ਰੂਰ ਇਹ ਵੀਡੀਓ ਦੇਖਿਓ। ਫਿਰੋਜ਼ਪੁਰ ਰੋਡ ਤੇ ਵੀ ਇਹ ਕੈਮਰੇ ਲੱਗ ਚੁੱਕੇ ਨੇ, ਜਿਨ੍ਹਾਂ ਰਾਹੀਂ ਆਟੋਮੈਟਿਕ ਤੁਹਾਡੇ ਘਰੇ ਚਲਾਨ ਭੇਜ ਦਿੱਤਾ ਜਾਊਗਾ ਤੁਹਾਡੇ ਘਰ ਦੇ ਐਡਰੈਸ ਤੇ। ਤੁਹਾਡੇ ਮੋਬਾਈਲ ਨੰਬਰ, ਜੋ ਤੁਹਾਡਾ ਗੱਡੀ, ਸਕੂਟਰ, ਮੋਟਰਸਾਈਕਲ ਨੰਬਰ ਹੁੰਦਾ, ਉਹਨੂੰ ਟਰੇਸ ਕਰਕੇ ਤੁਹਾਡੇ ਘਰੇ ਉਹ ਚਲਾਨ ਆ ਜਾਊਗਾ। ਤਾਂ ਲੁਧਿਆਣੇ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਜਗ੍ਹਾ ਤੇ ਕੈਮਰੇ ਲੱਗੇ ਨੇ, ਉਹ ਹੁਣ ਧਿਆਨ ਦੇ ਕੇ ਉਹਨਾਂ ਏਰੀਆ ਦੇ ਨਾਂ ਸੁਣਿਓ ਜਿੱਥੇ ਜਿੱਥੇ ਕੈਮਰਾ ਲੱਗਿਆ। ਸਭ ਤੋਂ ਪਹਿਲਾ ਨੰਬਰ ਆ ਫਿਰੋਜ਼ਪੁਰ ਰੋਡ ਤੇ। ਫਿਰੋਜ਼ਪੁਰ ਰੋਡ ਤੇ ਵੀ ਕੈਮਰੇ ਲੱਗ ਚੁੱਕੇ ਨੇ ਤੇ ਦੂਜੇ ਕੈਮਰੇ ਲੱਗ ਚੁੱਕੇ ਨੇ ਜਗਰਾਉਂ ਪੁਲ ਤੇ, ਜਿੱਥੇ ਤੁਹਾਨੂੰ ਬਿਨਾਂ ਕਿਸੇ ਰੋਕੇ ਟੋਕੇ ਤੇ ਤੁਹਾਡੇ ਘਰੇ ਚਲਾਨ ਪਹੁੰਚ ਜਾਣਾ। ਅਗਰ ਤੁਸੀਂ ਹੈਲਮਟ ਨਾ ਲਿਆ ਹੋਇਆ ਜਾਂ ਤੁਸੀਂ ਲਾਲ ਬੱਤੀ ਕ੍ਰਾਸ ਕਰਦੇ ਹੋ, ਤਾਂ ਆਟੋਮੈਟਿਕ ਜੋ ਤੁਹਾਡੇ ਘਰੇ ਚਲਾਨ ਪਹੁੰਚ ਜਾਊਗਾ। ਤੀਜਾ, ਦੁਰਗਾ ਮਾਤਾ ਮੰਦਿਰ ਦੇ ਨੇੜੇ ਵੀ ਕੈਮਰੇ ਲੱਗ ਚੁੱਕੇ ਨੇ, ਭਾਈਵਾਲਾ ਚੌਂਕ ਵਿੱਚ ਵੀ ਲੱਗ ਚੁੱਕੇ ਨੇ ਤੇ ਜੋ ਕਾਕਾ ਮੈਰਿਜ ਪੈਲੇਸ ਆ, ਕਾਕਾ ਨਹੀਂ ਸੌਰੀ, ਬਾਬਾ ਮੈਰਿਜ ਪੈਲੇਸ ਆ, ਉਸ ਦੇ ਨੇੜੇ ਤੇੜੇ ਵੀ ਇਹ ਕੈਮਰੇ ਲੱਗ ਚੁੱਕੇ ਨੇ ਤੇ ਲੋਧੀ ਰੋਡ ਤੇ ਵੀ ਕੈਮਰੇ ਲੱਗ ਚੁੱਕੇ ਨੇ ਤੇ ਦਾਣਾ ਮੰਡੀ ਰੋਡ ਤੇ ਵੀ ਕੈਮਰੇ ਲੱਗ ਚੁੱਕੇ ਨੇ, ਜਨਤਾ ਨਗਰ ਕੈਮਰੇ ਲੱਗ ਚੁੱਕੇ ਨੇ, ਵਰਤਮਾਨ ਚੌਂਕ ਤੇ ਕੈਮਰੇ ਲੱਗ ਚੁੱਕੇ ਨੇ, ਸਮਰਾਲਾ ਪੁਲਿਸ ਕਲੋਨੀ ਵਿੱਚ ਕੈਮਰੇ ਲੱਗ ਚੁੱਕੇ ਨੇ ਤੇ ਜਮਾਲਪੁਰ ਚੌਂਕ ਤੇ ਵੀ ਕੈਮਰੇ ਲੱਗ ਚੁੱਕੇ ਨੇ, ਫੁੱਲਾਂਵਾਲ ਚੌਂਕ ਤੇ ਵੀ ਲੱਗ ਚੁੱਕੇ ਨੇ ਤੇ ਵੀਰ ਪੈਲਸ ਆ ਜੋ, ਉੱਥੇ ਵੀ ਇਹ ਕੈਮਰੇ ਲੱਗ ਚੁੱਕੇ ਨੇ। ਪਾਰਕ ਜੋ ਪਾਵਾ ਚੌਂਕ ਆ, ਉੱਥੇ ਵੀ ਕੈਮਰੇ ਲੱਗ ਚੁੱਕੇ ਨੇ। ਮਾਲ ਰੋਡ ਤੇ ਲੱਗ ਚੁੱਕੇ ਨੇ। ਹੀਰੋ ਬੇਕਰੀ ਜੋ ਰੋਡ ਆ, ਉੱਥੇ ਕੈਮਰੇ ਲੱਗ ਚੁੱਕੇ ਨੇ ਤੇ ਸੰਧੂ ਚੌਂਕ ਆ, ਉੱਥੇ ਵੀ ਕੈਮਰੇ ਲੱਗ ਚੁੱਕੇ ਨੇ ਤੇ ਕਈ ਜਗ੍ਹਾ ਤੇ ਕੈਮਰੇ ਲੱਗ ਚੁੱਕੇ ਨੇ ਤੇ ਸਨੇਤ ਚੌਂਕ, ਉੱਥੇ ਵੀ ਕੈਮਰੇ ਲੱਗ ਚੁੱਕੇ ਨੇ। ਸੋ ਇਹ ਵੀਡੀਓ ਤੁਹਾਨੂੰ ਇਸ ਲਈ ਸਾਂਝੀ ਕੀਤੀ ਆ ਕਿ ਤੁਸੀਂ ਸੁਚੇਤ ਰਹੋ, ਗਲਤੀ ਨਾ ਕਰੋ, ਤੁਹਾਡਾ ਕੋਈ ਨੁਕਸਾਨ ਨਾ ਹੋਵੇ, ਤੁਹਾਡੇ ਪੈਸੇ ਵੀ ਬਚਣ, ਕਿਉਂਕਿ ਇਹ ਨਹੀਂ ਪਤਾ ਕਿ ਚਲਾਨ ਕਿੰਨੇ ਪੈਸਿਆਂ ਦਾ ਹੋਣਾ, ਕਾਹਦਾ ਚਲਾਨ ਹੋਣਾ ਵਾ ਤੇ ਬਕਾਇਦਾ ਤੁਹਾਨੂੰ ਨਾਲ ਤੁਹਾਡੀ ਫੋਟੋ ਭੇਜੀ ਜਾਊਗੀ ਕਿ ਚਲਾਨ ਕਿਸ ਚੀਜ਼ ਦਾ ਹੋਇਆ, ਪੂਰੀ ਡਿਟੇਲ ਤੁਹਾਨੂੰ ਪ੍ਰੋਵਾਈਡ ਕਰਾਈ ਜਾਊਗੀ। ਸੋ ਇਹ 18 ਥਾਵਾਂ ਤੇ ਜਿਹੜੇ ਕੈਮਰੇ ਲੱਗੇ ਨੇ, ਇਹ ਤੁਸੀਂ ਪੜ੍ਹ ਵੀ ਲਿਓ, ਵੀਡੀਓ ਦੇ ਵਿੱਚ ਤੁਹਾਨੂੰ ਮੈਂਸ਼ਨ ਕੀਤੀ ਗਈ ਆ ਤੇ ਗਲਤੀ ਨਾ ਹੋਵੇ ਤਾਂ ਹੀ ਚੰਗਾ। ਸੁਚੇਤ ਰਹੋ, ਖੁਸ਼ ਰਹੋ, ਆਪਣੇ ਘਰਾਂ ਵਿੱਚ ਖੁਸ਼ ਆਬਾਦ ਰਹੋ ਤੇ ਆਪਣਾ ਤੁਹਾਡਾ ਸਫ਼ਰ ਸੁਖਦਾਈ ਰਹੇ। ਸਤਿ ਸ਼੍ਰੀ ਅਕਾਲ।